ਸ਼੍ਰੀ ਅਕਾਲ ਕਿਸਾਨ ਦੋਸਤੋ, ਆਪਾਂ ਇਸ ਟਾਈਮ ਸ਼ਿਮਲਾ ਮਿਰਚ ਦੀ ਫੀਲਡ ਵਿੱਚ ਨਿਕਲੇ ਹੋਏ ਆ ਤੇ ਉੱਥੇ ਜਾ ਕੇ ਜਿਹੜੇ ਸਿੰਪਟਮ ਦੇਖਣ ਨੂੰ ਮਿਲਦੇ ਆ, ਉਹ ਹੈਰਾਨ ਕਰਨ ਵਾਲੇ ਆ। ਕੀ ਕਾਰਨ ਆ? ਸਾਡੇ ਬਹੁਤ ਸਾਰੇ ਸਾਡੇ ਫਾਰਮਰ ਵੀਰਾਂ ਦੇ ਮਤਲਬ ਕਿ ਵੀ ਫੋਨ ਆਉਂਦੇ ਆ ਜਾਂ ਦੁਕਾਨ ਤੇ ਦਵਾਈ ਲੈਣ ਆਉਂਦੇ ਆ, ਉਹ ਚੀਜ਼ ਕਹਿੰਦੇ ਕਿ ਬਾਈ ਜਿਹੜੀ ਸਾਡੀ ਮਿਰਚ ਹੈ ਉਹਨੂੰ ਪੱਤਾ ਮਰੋੜੀ ਬਹੁਤ ਜ਼ਿਆਦਾ ਆਇਆ ਹੋਇਆ। ਹੁਣ ਪੱਤਾ ਮਰੋੜੀ ਦੇ ਕਈ ਕਾਰਨ ਹੋ ਸਕਦੇ ਆ, ਆਪਾਂ ਨੂੰ ਇਹ ਚੀਜ਼ ਸਮਝਣੀ ਪੈਣੀ ਹੈ। ਆਪਾਂ ਕੀ ਕਰਦੇ ਆ, ਕਈ ਵਾਰੀ ਕਿਸੇ ਦੋਸ਼ ਦੇਣ ਲੱਗ ਜਾਂਦੇ ਆ ਵੀ ਯਾਰ ਬੀ ਮਾੜਾ ਆ ਗਿਆ ਜਾਂ ਕੰਪਨੀ ਠੱਗੀ ਮਾਰ ਗਈ ਜਾਂ ਕੁਝ ਵੀ ਹੋ ਗਿਆ, ਪਰ ਜਿਹੜੀ ਉਹਦੀ ਅਸਲੀਅਤ ਆਪਾਂ ਨੂੰ ਉਹ ਸਮਝਣੀ ਪੈਣੀ ਵੀ ਇਹ ਚੀਜ਼ਾਂ ਪ੍ਰੋਬਲਮਾਂ ਖੜੀਆਂ ਕਿੱਥੋਂ ਹੁੰਦੀਆਂ, ਵੀ ਜਿਹੜਾ ਪੌਦੇ ਨੂੰ ਵਾਇਰਸ ਬਣਦਾ ਹੈ ਉਹ ਕਿੱਥੋਂ ਖੜਾ ਹੁੰਦਾ। ਆਪਾਂ ਉਹ ਚੀਜ਼ ਸਮਝਣ ਵਾਸਤੇ ਜਿਹੜੀ ਵੀਡੀਓ ਆਪਾਂ ਇਹ ਬਣਾ ਰਹੇ ਹਾਂ, ਤੁਸੀਂ ਮੇਰੇ ਨਾਲ ਪੂਰੀ ਗੌਰ ਨਾਲ ਵੀਡੀਓ ਸੁਣਿਓ ਤੇ ਵੀਡੀਓ ਦੇਖਿਓ ਵੀ ਇਹਦਾ ਆਪਾਂ ਹੱਲ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਤੁਸੀਂ ਮੇਰੇ ਨਾਲ ਬਣੇ ਰਹੋ, ਆਪਾਂ ਕੈਮਰਾ ਪੌਦੇ ਵੱਲ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੇ ਮੇਨ ਕਾਰਨ ਤੇ ਮੁੱਖ ਕਾਰਨ ਕੀ ਨੇ। ਹਾਂਜੀ ਦੋਸਤੋ, ਹੁਣ ਜਿੱਥੇ ਪ੍ਰੋਬਲਮ ਆਉਂਦੀ ਹੈ ਪੱਤਾ ਇਕੱਠਾ ਹੋਣ ਦੀ, ਵੀ ਜਿੱਥੇ ਵਾਇਰਸ ਬਣਦਾ ਹੈ, ਸਭ ਤੋਂ ਪਹਿਲਾਂ ਜਿਹੜੀ ਦੇਖਣ ਵਾਲੀ ਚੀਜ਼ ਹੈ ਕਿ ਜਦੋਂ ਤੁਸੀਂ ਆਪਦੇ ਖੇਤ ਵਿੱਚ ਜਾਂਦੇ ਹੋ, ਸਭ ਤੋਂ ਪਹਿਲਾਂ ਆਹ ਚੀਜ਼ ਨੂੰ ਸਮਝੋ। ਹੁਣ ਇਹ ਚੀਜ਼ ਕੀ ਹੈ ਕਿ ਇਹ ਚਿੱਟਾ ਮੱਛਰ ਹੈ। ਚਿੱਟਾ ਮੱਛਰ ਜਿੱਥੇ ਵੀ ਆਪਣੇ ਆਂਡੇ ਛੱਡ ਦਿੰਦਾ ਹੈ ਤਾਂ ਉਸ ਪੌਦੇ ਦੇ ਵਿੱਚ ਜਿਹੜਾ ਵਾਇਰਸ ਵਰਗੇ ਰੋਗ ਨੇ ਉਹ ਬਣਨੇ ਸਟਾਰਟ ਹੋ ਜਾਂਦੇ ਨੇ। ਤੁਹਾਡੇ ਖੇਤ ਤੁਸੀਂ ਵੇਖ ਰਹੇ ਹੋ ਕਿੰਨਾ ਮੱਛਰ ਉੱਡ ਰਿਹਾ ਹੈ। ਚਿੱਟਾ ਮੱਛਰ ਜਿੱਥੇ ਵੀ ਤੁਹਾਡੇ ਖੇਤ ਵਿੱਚ ਰਹੂਗਾ, ਇਹਦੇ ਜਿਹੜੇ ਨੁਕਸਾਨ ਨੇ ਉਹ ਬਹੁਤ ਭਿਆਨਕ ਹੋਣ ਵਾਲੇ ਨੇ। ਤੁਸੀਂ ਕੀ ਕਰਦੇ ਹੋ ਕਿ ਆਪਾਂ ਇੱਕ ਚੀਜ਼ ਲੈ ਕੇ ਬਹਿ ਜਾਂਦੇ ਹਾਂ ਕਿ ਖਬਣੀ ਇਹ ਜਿਹੜੀ ਮਿਰਚ ਹੈ ਇਹ ਵਾਇਰਸ ਵਾਲਾ ਪੌਦਾ ਆ ਗਿਆ, ਇਹ ਤਾਂ ਕਰਕੇ ਇਕੱਠਾ ਹੋ ਰਿਹਾ ਹੈ। ਲੇਕਿਨ ਉਹਦਾ ਸਭ ਤੋਂ ਜਿਹੜਾ ਮੁੱਖ ਕਾਰਨ ਆ ਉਹ ਹੈਗਾ ਚਿੱਟਾ ਮੱਛਰ। ਇਹਨੂੰ ਆਪਾਂ ਵਾਈਟ ਫਲਾਈ ਵੀ ਕਹਿ ਸਕਦੇ ਹਾਂ। ਜਿੱਥੇ ਇਹ ਦਾ ਅਟੈਕ ਬਣ ਜਾਂਦਾ, ਉੱਥੇ ਜਿਹੜੇ ਮਿਰਚ ਦਾ ਇਹ ਬੇੜਾ ਵਹਾ ਕੇ ਰੱਖ ਦਿੰਦਾ ਹੈ। ਤਾਂ ਤੁਸੀਂ ਆਪਦੇ ਖੇਤ 'ਚ ਨਿਰੀਖਣ ਕਰੋ, ਜਿੱਥੇ ਵੀ ਖੇਤ ਜਾਂਦੇ ਹੋ ਜਾ ਕੇ ਪਹਿਲਾਂ ਸਭ ਤੋਂ ਪਹਿਲਾਂ ਇਹ ਚੀਜ਼ਾਂ ਦੇਖੋ ਵੀ ਤੁਹਾਡੇ ਖੇਤ ਵਿੱਚ ਇਹ ਪ੍ਰੋਬਲਮਾਂ ਆਈਆਂ ਜਾਂ ਨਹੀਂ ਆਈਆਂ ਹੋਈਆਂ, ਕਿਉਂਕਿ ਉਸ ਤੋਂ ਬਾਅਦ ਇਹ ਪੱਤੇ ਕਾਲੇ ਹੋਣ ਲੱਗ ਜਾਂਦੇ ਇਸ ਤਰ੍ਹਾਂ। ਤੇ ਜਿਹੜੇ ਬੂਟੇ ਦੇ ਕੱਚੇ ਟੂਸੇ ਆ, ਜਿਵੇਂ ਮੰਨ ਲਓ ਆਪਾਂ ਇਹ ਕਹਿ ਸਕਦੇ ਹਾਂ, ਤਾਂ ਇਹ ਬਿਲਕੁਲ ਜਿਹੜੇ ਇਕੱਠੇ ਹੋਣੇ ਸਟਾਰਟ ਹੋ ਜਾਂਦੇ ਆ ਤੇ ਜਿਹੜੇ ਟੂਸੇ ਵਾਲਾ ਪੱਤਾ ਹੈ ਉਹਦੀਆਂ ਨੌਂਦਰਾਂ ਬਣਨੀਆਂ ਸਟਾਰਟ ਹੋ ਜਾਂਦੀਆਂ। ਤੇ ਸਾਡੇ ਫਾਰਮਰ ਵੀਰ ਚੱਕਰ ਰਹਿ ਜਾਂਦੇ ਆ ਵੀ ਇਹਨੂੰ ਜਿਹੜਾ ਵਾਇਰਸ ਹੈ ਉਹ ਪੈ ਚੁੱਕਿਆ। ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਦਵਾਈ ਵੀ ਤੁਸੀਂ ਇਹਦੇ ਤੇ ਕੀ ਕਰ ਸਕਦੇ ਹੋ। ਤੁਸੀਂ ਇਹਦੇ ਉੱਪਰ ਜਿਵੇਂ ਪੈਗਾਸਸ ਆਉਂਦੀ ਹੈ, ਸਿੰਜੈਂਟਾ ਦੀ ਆਉਂਦੀ ਹੈ ਜਾਂ ਹੋਰ ਬਹੁਤ ਕੰਪਨੀ ਆਉਂਦੀ ਹੈ ਜਿਹਦੇ ਵਿੱਚ ਡਾਈਫੈਥਰਨ ਇਹ ਪੋਲੋ ਵਾਲਾ ਸਾਲਟ ਹੁੰਦਾ ਹੈ। ਤੁਸੀਂ ਉਹ 25 ਗ੍ਰਾਮ ਦੀ ਤਕਰੀਬਨ ਪੁੜੀ ਹੁੰਦੀ ਹੈ, ਤੁਸੀਂ ਦੋ ਢੋਲੀਆਂ ਕਰਕੇ ਸਪਰੇਅ ਇੱਕ ਵਾਰੀ ਜ਼ਰੂਰ ਕਰਾਓ, ਕਿਉਂਕਿ ਜਿਹੜੀ ਅਪੋਲੋ ਹੈ, ਪੋਲੋ ਤੋਂ ਬਿਨਾਂ ਜਿਹੜਾ ਇਹਦਾ ਹੈਗਾ ਜਿਹੜਾ ਮੱਛਰ ਹੈ ਉਹ ਸਾਫ਼ ਨਹੀਂ ਹੋਣਾ। ਪਰ ਤੁਸੀਂ ਧਿਆਨ ਇਹ ਰੱਖਿਓ, ਬੇਸ਼ੱਕ ਆਪਾਂ ਨੂੰ ਦੁਬਾਰੇ ਕਰਨੀ ਪੈ ਜੇ, ਲੇਕਿਨ ਡੋਜ਼ ਇੱਕ ਵਾਰੀ ਜ਼ਿਆਦਾ ਹਾਰਡ ਨਹੀਂ ਪਾਉਣੀ। ਡੋਜ਼ ਤੁਸੀਂ ਬਿਲਕੁਲ ਘਟਾ ਕੇ ਪਾਉਣੀ ਹੈ। ਜਿਹੜੀ ਉਹ ਇੱਕ ਪੁੜੀ ਹੈ ਉਹ ਦੋ ਢੋਲੀਆਂ ਕਰਕੇ ਪਾਉਣੀ ਹੈ, ਤਾਂ ਉਹਦੇ ਨਾਲ ਆਪਣਾ ਜਿਹੜਾ ਫਰਕ ਹੈ ਉਹ ਪੂਰਾ ਪੈ ਸਕੇ।
ਜਦੋਂ ਆਪਾਂ ਉਹਨੂੰ ਪੂਰੀ ਸਹੀ ਤਰੀਕੇ ਨਾਲ ਡੋਜ਼ ਕਰਕੇ ਪਾਵਾਂਗੇ ਤਾਂ ਜਿਹੜਾ ਚਿੱਟਾ ਮੱਛਰ ਹੈ, ਵਾਈਟ ਫਲਾਈ ਹੈ, ਉਹਨੂੰ ਬਿਲਕੁਲ ਸਾਫ਼ ਕਰ ਦੂਗੀ ਤੇ ਜਿਹੜੀ ਸਾਡੀ ਫਸਲ ਦੇ ਪੱਤੇ ਇਕੱਠੇ ਹੋਣੇ ਆ ਜਾਂ ਸਾਡੇ ਵਾਇਰਸ ਬਣਨਾ, ਉਹ ਬਣਨਾ ਬਿਲਕੁਲ ਬੰਦ ਹੋ ਜਾਊਗਾ। ਕਿਉਂਕਿ ਗਲਤ ਮਿਸਗਾਈਡ ਨਾ ਕਰਿਆ ਕਰੋ। ਕਈ ਕੰਪਨੀ ਵਾਲੇ ਜਾਂਦੇ ਆ, ਗਲਤ ਗਾਈਡ ਕਰ ਦਿੰਦੇ ਆ ਵੀ ਇਹ ਬੀਜ ਫਰਕ ਹੈ, ਇਹ ਉਹ ਫਰਕ ਹੈ, ਜਿਵੇਂ ਆਪਣੇ ਰੋਟੀਆਂ ਸੇਕਣੇ ਗੱਲ ਹੋ ਜਾਂਦੀ, ਉਹ ਚੀਜ਼ਾਂ ਨਾ ਕਰਿਆ ਕਰੋ। ਫਾਰਮਰ ਵੀਰ ਨੂੰ ਸਹੀ ਗਾਈਡ ਕਰਿਆ ਕਰੋ ਵੀ ਇਹ ਚੀਜ਼ ਕੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਵਾਈਟ ਫਲਾਈ ਨੂੰ ਕੰਟਰੋਲ ਕਰਨਾ ਹੈ, ਇਹ ਕਰੋ। ਉਸ ਤੋਂ ਬਾਅਦ ਅਗਲੀ ਦਵਾਈ ਆਪਾਂ ਜਿਹੜੀ ਹੈਗੀ ਦੱਸਾਂਗੇ ਵੀ ਠੀਕ ਕਿਵੇਂ ਕਰ ਸਕਦੇ ਹਾਂ ਆਪਾਂ, ਉਹ ਵੀ ਤੁਹਾਡੇ ਸਾਹਮਣੇ ਕਰਾਂਗੇ। ਸੋ ਸਭ ਦਾ ਧੰਨਵਾਦ ਜੀ, ਜਿਉਂਦੇ ਵਸਦੇ ਰਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਜਿਹੜੇ ਸੱਜਣ ਮਿੱਤਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਅਪਡੇਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਤੇ ਆਪਾਂ ਤੁਹਾਡੇ ਨਾਲ ਜੁੜੇ ਰਹਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਕਿਸਾਨ ਵੀਰੋ।